ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਸਮਾਣਾ ਦੇ ਪਾਲਕੀ ਬਾਜ਼ਾਰ ਵਿਖੇ ਅਸ਼ਟ ਵਿਨਾਇਕ ਗਣੇਸ਼ ਮੰਡਲ ਵੱਲੋਂ ਗਣੇਸ਼ ਮਹੋਤਸਵ ਮਨਾਇਆ ਗਿਆ। ਹਵਨ ਯੱਗ ਕਰਕੇ ਗਣੇਸ਼ ਜੀ ਦੀ ਆਰਤੀ ਆਰਤੀ ਕੀਤੀ ਗਈ, ਪੂਜਾ ਅਰਚਨਾ ਕੀਤੀ ਗਈ। ਅਸ਼ਟ ਵਿਨਾਇਕ ਮੰਡਲ ਦੇ ਸਹਿਯੋਗੀ ਦਰਸ਼ਨ ਮਿੱਤਲ, ਰਮੇਸ਼ ਗਰਗ, ਪ੍ਰਮੋਦ ਸਿੰਗਲਾ ਨੇ ਦੱਸਿਆ ਕਿ ਅੱਜ ਗਣੇਸ਼ ਮਹੋਤਸਵ ਦੀ ਸ਼ੁਰੂਆਤ ਕੀਤੀ ਗਈ ਹੈ। ਪੰਦਰਾਂ ਸਤੰਬਰ ਤੱਕ ਲਗਾਤਾਰ ਪ੍ਰੋਗਰਾਮ ਚਲਾਏ ਜਾਣਗੇ। ਵੱਖ-ਵੱਖ ਕਲਾ ਕਲਾਕਾਰਾਂ ਵੱਲੋਂ ਗੁਣਗਾਨ ਕੀਤੇ ਜਾਣਗੇ। ਭਜਨ ਗਾਨ ਕਰਨ ਲਈ ਰੇਖਾ ਸੁਰਭੀ ਕੈਥਲ ਤੋਂ, ਮੋਨੂ ਦੁਆ ਚੰਡੀਗੜ੍ਹ ਤੋਂ, ਸ੍ਰੀ ਕਿਸ਼ੋਰੀ ਦਿੱਲੀ ਤੋਂ, ਰਜਨੀ ਧੀਮਾਨ, ਭਾਵੁਕ ਸੁਖੇਜਾ ਗਣੇਸ਼ ਜੀ ਗੁਣਗਾਨ ਕਰਨਗੇ। ਪੰਦਰਾਂ ਸਤੰਬਰ ਤੱਕ ਗਣੇਸ਼ ਵਿਸਰਜਨ ਕੀਤਾ ਜਾਵੇਗਾ ਅਤੇ ਅਟੂਟ ਭੰਡਾਰਾ ਲੱਗੇਗਾ। ਅੱਜ ਗਣੇਸ਼ ਮਹੋਤਸਵ ਨੂੰ ਲੈ ਕੇ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਦਾ ਉਦਘਾਟਨ ਰਮੇਸ਼ ਗਰਗ ਗਰਗ ਵੱਲੋਂ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ। ਹੁਣ ਤਾਂ ਠੀਕ ਹੈ ਹੈਂ?
ਗਣਪਤੀ ਬੱਪਾ ਮੋਰੀਆ। ਸਾਰੇ ਅੱਜ ਗਣੇਸ਼ ਚਤੁਰਥੀ ਦੇ ਉੱਪਰ ਤੇ ਬਹੁਤ ਹੀ ਸ਼ੁਭ ਦਿਹਾੜਾ ਜੋ ਆਪਣਾ ਗਣੇਸ਼ ਸ਼੍ਰੀ ਗਣੇਸ਼ ਅਸ਼ਟ ਵਿਨਾਇਕ ਮੰਡਲ ਵੱਲੋਂ, ਸ਼ਿਵਾਜੀ ਮਾਰਕੀਟ ਵੱਲੋਂ ਜੋ ਹਰ ਸਾਲ ਇਹ ਪ੍ਰੋਗਰਾਮ ਕਰਦੇ ਨੇ, ਅੱਜ ਖੂਨਦਾਨ ਕੈਂਪ ਦਾ ਉਦਘਾਟਨ ਤੇ ਗਣੇਸ਼ ਜੀ ਦੀ ਪੂਜਾ ਦਾ ਜੋ ਆਰੰਭ ਕੀਤਾ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਮਾਣਾ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਬਾਊ ਜੀ ਨੇ ਅੱਜ ਇਸ ਕੈਂਪ ਦਾ ਉਦਘਾਟਨ ਕਰਕੇ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਹੈ। ਭਗਵਾਨ ਗਣੇਸ਼ ਜੀ ਇਹਨਾਂ ਦੀ ਲੰਬੀ ਉਮਰਾਂ ਵੀ ਕਰਨ ਤੇ ਇਹਨਾਂ ਨੂੰ ਤਰੱਕੀਆਂ ਵੀ ਬਖਸ਼ਣ।
ਗਣੇਸ਼ ਚਤੁਰਥੀ ਦੇ ਮੌਕੇ ਦੇ ਉੱਤੇ ਗਣੇਸ਼ ਮਹਾਰਾਜ ਜੀ ਦੀ ਸਥਾਪਨਾ ਕੀਤੀ ਗਈ ਹੈ। ਮੈਂ ਇਸ ਸ਼ੁਭ ਮੌਕੇ ਤੇ ਆਪਣੇ ਵਾਰਡ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਬਹੁਤ ਵੱਡੀ ਗਿਣਤੀ ਵਿੱਚ ਲੋਕ ਡੋਨੇਸ਼ਨ, ਬਲੱਡ ਡੋਨੇਸ਼ਨ ਲਈ ਵੀ ਆ ਰਹੇ ਨੇ। ਬਾਊ ਜੀ, ਸਾਡੇ ਰਮੇਸ਼ ਬਾਊ ਜੀ ਨੇ ਅੱਜ ਇਹਨਾਂ ਦਾ ਇਨੋਗ੍ਰੇਸ਼ਨ ਕੀਤੀ ਹੈ ਬਲੱਡ ਡੋਨੇਸ਼ਨ ਕੈਂਪ ਦੀ। ਇੱਕ ਵਾਰ ਫਿਰ ਸਾਰੇ ਸ਼ਹਿਰ ਨੂੰ ਮੇਰੇ ਵੱਲੋਂ ਗਣੇਸ਼ ਚਤੁਰਥੀ ਦੀਆਂ ਮੁਬਾਰਕਾਂ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਅੱਜ ਸ਼ੁਰੂ ਹੋਇਆ ਹੈ, ਪੰਦਰਾਂ ਤਰੀਕ ਨੂੰ ਵਿਸਰਜਨ ਕੀਤਾ ਜਾਏਗਾ। ਮੈਂ ਅਪੀਲ ਕਰਦਾ ਪੂਰੀ ਸੰਗਤ ਇਹਦੇ ਵਿੱਚ ਆ ਕੇ ਗਣੇਸ਼ ਜੀ ਤੋਂ ਆਸ਼ੀਰਵਾਦ ਲਵੇ। ਨਾਲ ਹੀ ਮੈਂ ਕਾਮਨਾ ਕਰਦਾ ਕਿ ਸਾਡਾ ਸਮਾਜ ਸੁੱਖ ਸ਼ਾਂਤੀ ਰਹੇ, ਸਾਡੇ ਸਮਾਜ ਦੇ ਵਿੱਚ ਲੋਕ ਖੁਸ਼ਹਾਲ ਹੋਣ। Thank you ਜੀ, ਧੰਨਵਾਦ।
ਸਮਾਣਾ ਦੇ ਵਿੱਚ ਅਸ਼ਟ ਵਿਨਾਇਕ ਗਣੇਸ਼ ਮੰਡਲ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮਧਾਮ ਦੇ ਨਾਲ ਪਾਲਕੀ ਬਾਜ਼ਾਰ ਦੇ ਵਿੱਚ ਗਣੇਸ਼ ਜੀ ਦਾ ਬਣਾਉਣ ਲੱਗੇ ਹੋਏ ਨੇ। ਅੱਜ ਗਣੇਸ਼ ਪੂਜਨ ਕਰਕੇ ਗਣੇਸ਼ ਉਤਸਵ ਬਹੁਤ ਹੀ ਅੱਜ ਇਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਨਾਲ ਲਗਾ ਕੇ ਸਮਾਜ ਸੇਵਾ ਦੇ ਨਾਲ ਨਾਲ ਆਪਣੀ ਧਾਰਮਿਕ ਪ੍ਰਵਿਰਤੀ ਦੇ ਨਾਲ ਹੀ ਪੂਰੀ ਪੂਜਾ ਕਰਾ ਕੇ ਸਾਡੇ ਰਮੇਸ਼ ਬਾਬੂ ਜੀ ਸਾਡੇ ਵਿੱਚ ਪਹੁੰਚੇ ਨੇ, ਜਿਨ੍ਹਾਂ ਵੱਲੋਂ ਅੱਜ ਗਣੇਸ਼ ਪੂਜਨ ਦੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਦਾ ਵੀ ਉਦਘਾਟਨ ਕੀਤਾ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਅਸ਼ਟਵਿਨਾਇਕ ਗਣੇਸ਼ ਮੰਡਲ ਦੇ, ਜੋ ਕਿ ਗਣੇਸ਼ ਪੂਜਨ ਦੇ ਨਾਲ ਹੀ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਹੈ, ਇਹ ਇੱਕ ਉਤਸ਼ਾਹਵਰਧਕ ਹੈ। ਧੰਨਵਾਦ ਜੀ।